ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਬੁੱਗਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵਲੀਪੁਰ ਪਿੰਡ ਬਿਲਕੁਲ ਨਜ਼ਦੀਕ ਆ, ਪਲਾਸੌਰ ਥੋੜੀ ਦੂਰੀ ਤੇ ਆ, ਚਤਾਲਾ ਪਿੰਡ ਇੱਕ ਪਾਸੇ ਆ ਜਾਂਦਾ ਤੇ ਤਰਨਤਾਰਨ ਸਾਹਿਬ ਤੋਂ ਵੀ ਤਕਰੀਬਨ ਇੱਥੋਂ ਕੋਈ ਦੋ ਡੇਢ ਦੋ ਕਿਲੋਮੀਟਰ ਦੀ ਆ ਦੂਰੀ ਆ ਸਾਰੀ। ਭਾਜੀ ਸਵਰਨ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਤੇ ਵੀਰ ਕਰਨ ਆਪਣੇ ਨਾਲ ਹੋਊਗਾ। ਹਰ ਵਾਰ ਦੀ ਤਰ੍ਹਾਂ ਆਪਾਂ ਡਿਟੇਲ ਵੀਰ ਕਰਨ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਨਗ ਆਪਾਂ ਤੁਹਾਨੂੰ ਟੋਟਲ ਪੰਜ ਦਿਖਾਉਣੇ ਆ, ਤਿੰਨ ਵਹਿੜਾਂ ਤੁਸੀਂ ਵੇਖੋਗੇ ਤੇ ਦੋ ਮੱਝਾਂ ਝੋਟੀਆਂ ਦਿਖਾ ਦਾਂਗੇ ਤੁਹਾਨੂੰ, ਠੀਕ ਆ ਜੀ। ਸੋ ਪਸ਼ੂ ਸਾਰੇ ਸੂਏ ਸਵਾਏ ਆ ਤੇ ਇੱਕ ਸਟਾਰਟਿੰਗ ਤੋਂ ਆਪਾਂ ਸਾਰੇ ਭੈਣ ਭਰਾਵਾਂ ਸੱਜਣਾਂ ਨੂੰ ਜਿਹੜੀ ਇੱਕ ਰਿਕੁਐਸਟ ਕਰਦੇ ਆ ਵੀ ਇੱਥੇ ਆ ਕੇ ਦੋਸਤੋ ਦੋ ਟਾਈਮ ਚੋਕੇ, ਚਾਹੇ ਕੋਈ ਵੀਰ ਚਾਰ ਟਾਈਮ ਚੋਕੇ, ਤਸੱਲੀ ਤੁਸੀਂ ਆਪਣੀ ਕਰਨੀ ਹੁੰਦੀ ਹੈ, ਠੀਕ ਆ ਜੀ। ਤੇ ਐਨੀਮਲ ਪੰਜ ਹੋਣਗੇ, ਬਿਲਕੁਲ ਕੋਈ ਬੌਲੇ ਦੇ ਵਿੱਚ ਆ ਦੋਸਤੋ, ਕੋਈ ਕੱਚੇ ਬੌਲੇ ਦੇ ਵਿੱਚ, ਕੋਈ ਦੋ ਦੋ ਚੌ ਚੌ ਪੰਜਾਂ ਪੰਜਾਂ ਦਿਨਾਂ ਦੇ ਇਹ ਸਾਰੇ ਪਸ਼ੂ ਜਿਹੜੇ ਆ ਸੂਏ ਸਵਾਏ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਆਪਾਂ ਵੀਡੀਓ ਬਣਾ ਰਹੇ ਆ ਦੋ ਦਸੰਬਰ ਤੇ ਸਮਾਂ ਕੋਈ ਸ਼ਾਮ ਦੇ ਤਿੰਨ ਸਾਢੇ ਤਿੰਨ ਵਜੇ ਦਾ। ਸੋ ਐਨੀਮਲ ਚੰਗੇ ਹੁੰਦੇ ਆ ਦੋਸਤੋ, ਬਾਕੀ ਰੂਟੀਨ ਦੇ ਵਿੱਚ ਭਾਜੀ ਸਵਰਨ ਸਿੰਘ ਹੋਣਾ ਦਾ ਕੰਮ ਆ ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕਿੱਤਾ ਕਰਦੇ ਆ ਰਹੇ ਨੇ। ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਕਰਨ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਅੱਛਾ ਕਰਨ ਵੀਰੇ, ਐਨੀਮਲ ਉਦੋਂ ਵੀ ਸੇਲ ਹੋ ਗਏ ਸੀ ਆਪਣੇ ਕੋਲੋਂ?
ਹਾਂਜੀ ਵੀਰ ਜੀ, ਸੇਲ ਹੋ ਗਈਆਂ। ਤਿੰਨ ਵਹਿੜਾਂ ਪਾਈਆਂ ਸੀ ਆਪਾਂ, ਤਿੰਨੇ ਸੇਲ ਹੋ ਗਈਆਂ ਵੀਰ ਜੀ।
ਹਾਂਜੀ, ਮਾਲ ਉਸ ਤੋਂ ਬਾਅਦ ਫਿਰ ਵੀ ਬਹੁਤ ਆਇਆ ਹੋਊਗਾ।
ਹਾਂਜੀ, ਫੇਰ ਵੀ ਵੀਰ ਜੀ ਮਾਲ ਆਇਆ, ਚਲੋ ਉਸੇ ਵੀਡੀਓ ਤੇ ਤਿੰਨ ਚਾਰ ਵਹਿੜਾਂ ਫੇਰ ਉਤਰਾਂ ਵੇਚ ਗਈਆਂ ਆਪਣੀਆਂ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਵੀਰ ਜੀ,
ਅੱਛਾ ਕਰਨ, ਅੱਜ ਵੀਰੇ ਜਿੰਨੇ ਵੀ ਆਪਾਂ ਪਸ਼ੂ ਦਿਖਾਉਣੇ ਆ ਸਾਰੇ ਸੂਏ ਸਵਾਏ ਆ?
ਸਾਰੇ ਸੂਏ ਸਵਾਏ ਵੀਰ ਜੀ, ਸਾਰੀਆਂ ਹੀ ਗੱਬਣਾਂ ਲਈਆਂ ਸੀ ਤੇ ਆਪਣੇ ਘਰੇ ਹੀ ਸੂਈਆਂ ਤੇ ਸਾਰੀਆਂ ਦੀ ਜੇਰ ਦੀ ਵੀਡੀਓ ਆਪਣੇ ਕੋਲ ਪਈ ਹੈ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਵੀਰ ਜੀ,
ਤੇ ਹੈ ਵੀ ਮੈਨੂੰ ਤਾਂ ਸਾਰੇ ਹਫਤੇ ਹਫਤੇ ਦੇ ਵਿੱਚ ਵਿੱਚ ਹੀ ਆ।
ਕੋਈ ਦੋ ਦਿਨ ਦੀ, ਕੋਈ ਤਿੰਨ ਦਿਨ ਦੀ, ਚਾਰ ਦਿਨ ਦੀ, ਇਸ ਤਰ੍ਹਾਂ ਵੀਰ ਜੀ।
ਠੀਕ ਆ ਜੀ,
ਚਾਰ ਦਿਨ ਦੀ ਕੋਈ ਨਹੀਂ, ਝੋਟੀ ਛੇ ਸੱਤ ਦਿਨ ਦੀ ਹੈ।
ਹਾਂਜੀ, ਆਹ ਝੋਟੀ ਚਾਰ ਪੰਜ ਦਿਨ ਦੀ ਹੈਗੀ ਆ, ਬਾਕੀ ਦੋ ਦੋ ਤਿੰਨ ਦਿਨ ਦੀ।
ਠੀਕ ਆ,
ਸੱਤ ਦਿਨ ਹੋਏ ਨੇ ਝੋਟੀ ਨੂੰ।
ਹਾਂਜੀ
ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਸ਼ੁਰੂਆਤ ਆਪਾਂ ਕਰ ਲੈਂਦੇ ਹਾਂ, ਠੀਕ ਆ ਜੀ। ਐਨੀਮਲ ਨੇ ਪੰਜ ਨੇ ਤੇ ਰੇਟ ਪੜਤਾ ਹਰੇਕ ਤਰ੍ਹਾਂ ਦਾ, ਬਾਕੀ ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਮੁੱਲ। ਤੇ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ ਕਰਨ ਭਰਾ?
ਤੇ
ਮੈਂ ਤਾਂ ਕਰ ਲਓ ਸੰਧੂ ਸਾਹਿਬ।
ਆ ਜਾਓ ਜੀ, ਆ ਜਾਓ।
ਮਾਈ ਤਾਂ ਕਰ ਲਓ ਜੀ।
ਹਾਂਜੀ
ਲਓ ਦੋਸਤੋ, ਇੱਕ ਸਟਾਰਟਿੰਗ ਤੋਂ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾ ਦਿੰਨੇ ਆ।
ਸਵੇਰੇ ਸੂਈ ਹੈ ਤੇ ਜੀਰ ਜੂਰ ਐ।
ਠੀਕ ਹੈ ਜੀ, ਅੱਜ ਮਾਰਨਿੰਗ ਹੀ ਸੂਈ ਹੈ ਜੀ?
ਹਾਂਜੀ, ਮਾਰਨਿੰਗ ਸੂਈ ਹੈ ਵੀਰ ਜੀ, ਆਹ ਕੁਝ ਬਾਰਾਂ ਕੁ ਵਜੇ ਦੇ ਕਰੀਬ ਜੇਰ ਸੁੱਟੀ ਆ, ਜੇਰ ਵੀ ਪਈ ਜੇ ਪਿੱਛੇ ਹੀ।
ਹਾਂਜੀ, ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਦੋਸਤੋ, ਜੇਰ ਜੂਰ ਪ੍ਰੋਪਰ ਪਾਤੀ ਆ, ਅੱਜ ਮਾਰਨਿੰਗ ਟਾਈਮ ਸੂਈ ਆ ਤੇ ਬਾਰਾਂ ਕੁ ਵਜੇ ਜੇਰ ਜੂਰ ਪਾ ਕੇ ਜਿਹੜੀ ਬਿਲਕੁਲ ਸਾਫ਼ ਹੋ ਗਈ ਆ। ਤੇ ਇਹ ਸੂਆ ਕਿੰਨਵਾਂ ਕਰਨਾ?
ਸੂਆ ਵੀਰ ਜੀ ਤੀਜਾ ਹੋ ਜੇ, ਪੱਕਾ ਤੀਜਾ ਵਾ, ਕਹਿਣ ਨੂੰ ਭਾਵੇਂ ਦੂਜਾ ਵੀ ਕਹਿ ਦਈਏ ਤਾਂ
ਹਾਂਜੀ,
ਤੀਜਾ ਸੂਆ ਹੋਊਗਾ ਜੀ।
ਤੀਜਾ ਸੂਆ ਹੈਗਾ ਜੀ।
ਤੀਜਾ ਸੂਆ।
ਹਾਂਜੀ, ਤੀਜਾ ਸੂਆ ਵੀਰ ਜੀ।
ਲਓ ਵੀ ਇਹ ਦੋਸਤੋ ਤੀਜਾ ਸੂਆ ਸੂਈ ਆ। ਤੇ ਬੱਚਾ ਮਗਰ ਦੇ ਕੀ ਪਾਇਆ ਵੀਰ?
ਮਗਰ ਵੀਰ ਜੀ ਮੇਲ ਕਾਫ ਕੱਟਾ ਆ ਗਿਆ ਜੀ।
ਮਗਰ ਕੱਟਾ ਹੈ। ਲਓ ਦੋਸਤੋ, ਮੇਲ ਕਾਫ ਕੱਟੇ ਨੂੰ ਜਨਮ ਦਿੱਤਾ ਹੈ।
ਹਾਂਜੀ, ਕੱਟਾ ਆ ਗਿਆ।
ਮੈਂ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ।
ਹਾਂਜੀ
ਹਾਈਟ ਕੱਦ ਦੀ ਜੇਕਰ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਕੱਦ ਦੇ ਵਿੱਚ ਆ। ਭਾਂਡੇ ਭੁੰਡੇ ਦੀ ਵੈਸੇ ਬਣਤਰ ਦੀ ਗੱਲ ਕਰੀਏ ਬੜੀ ਸੋਹਣੀ ਹੈ, ਸਾਫ ਸੁਥਰਾ ਲੇਵਾ।
ਅਜੇ ਵੀਰ ਜੀ ਦੋ ਢਾਈ ਕਿਲੋ ਬੋਲਾ ਕੱਢਿਆ ਜੀ।
ਠੀਕ ਹੈ, ਬੱਚੇ ਨੂੰ ਲਿਆ ਲਿਓ ਕੇ ਹੈ।
ਹਾਂਜੀ, ਬੱਚੇ ਬੁੱਚੇ ਨੂੰ ਪਿਲਾ ਕੇ।
ਬੱਚਾ ਪਿਆ
ਹਾਂ,
ਹਾਂਜੀ, ਢਾਈ ਤਿੰਨ ਕਿਲੋ ਦੇ ਕਰੀਬ ਕੱਢਿਆ ਬੋਲਾ।
ਚੰਗੀ ਨਿਕਲੀ ਚੋਣ ਚਾਣ।
ਚੋਣ ਚਾਣ ਬਹੁਤ ਜ਼ਿਆਦੀ ਖਰੀ ਵੀਰ ਜੀ।
ਠੀਕ ਹੈ ਭਰਾ।
ਹਾਂਜੀ,
ਲੈ ਵੀਰ ਕਰਨ, ਇੱਕ ਵਾਰੀ ਥੋੜਾ ਤੋੜ ਕੇ ਦਿਖਾ ਦਈਏ।
ਲਓ ਵੀਰ ਜੀ।
ਲਓ ਦੋਸਤੋ, ਮਗਰਲੇ ਪਾਸੇ ਇੱਕ ਵਾਰੀ ਤੁਹਾਨੂੰ ਆਪਾਂ ਦਿਖਾਉਣੇ ਪਏ ਆ, ਠੀਕ ਹੈ ਜੀ। ਫਿਕਸ ਹਵਾਨਾ ਤੇ ਥਣ ਵੇ- ਵੇਖੋ, ਠੀਕ ਹੈ ਜੀ, ਮੁੱਠੀ ਮੁੱਠੀ ਥਣ ਆ, ਰੋਕ ਰੋਕ ਥਣ।
ਬੜਾ ਜ਼ਿਆਦਾ ਖਬਰਦਾਰ ਜਾਨ ਵਾਲਾ ਥਣ ਲੱਗਾ ਪੂਰਾ।
ਆਹ ਦੇਖੋ ਜੀ,
ਆ ਫੁਲਕਾਰੀ ਲਾ ਕੇ ਵਿਖਾ ਦਈਏ, ਪਿੱਠ ਪੂੜਾ ਇੱਕ ਪੂਰਾ ਚੌੜਾ ਪਿੱਠ ਪੂੜਾ ਵਾ।
ਆਹ ਬਿਲਕੁਲ ਜੀ, ਵਿਖਾ ਦਿਓ, ਠੀਕ ਹੈ ਜੀ। ਇੱਕ ਵਾਰੀ ਚਲੋ ਸੂਸਵਾ ਦੇ ਵਿੱਚ ਆਈ ਆ।
ਹਾਂਜੀ, ਅਜੇ ਥੋੜੀ ਜਿਹੀ ਸੂਸਵਾਜ ਆ, ਪਰ ਚਾਰੂ ਬਹੁਤ ਜ਼ਿਆਦੀ ਸੰਧੂ ਸਾਹਿਬ, ਕੋਈ ਇਹ ਨਹੀਂ ਆ ਵੀ ਸੂਸਵਾਜ ਆਈ ਆ ਤੇ ਮੈਂ ਪੱਠੇ ਨੂੰ ਮੂੰਹ ਨਹੀਂ ਲਾਇਆ, ਚਾਰੂ ਬਹੁਤ ਆ।
ਹਾਂ ਆ ਠੀਕ ਆ। ਇਹ ਸੂਣ ਤੋਂ ਬਾਅਦ ਪੱਠੇ ਪੁੱਠੇ ਉਤਨਾ ਹੀ ਰੂਟੀਨ ਚ ਖਾ ਰਹੀ ਆ।
ਹਾਂਜੀ, ਪੱਠੇ ਪੁੱਠੇ ਚੁੱਕੀ ਜਾਂਦੀ ਉਦਾਂ ਹੀ।
ਆ ਠੀਕ ਆ।
ਹਾਂਜੀ
ਲਓ ਦੋਸਤੋ, ਲੇਵੇ ਲਾਵੇ ਦੀ ਬਣਤਰ ਬਹੁਤ ਜ਼ਿਆਦਾ ਪਿਆਰੀ ਆ, ਹਵਾਨੇ ਚੱਟੇ ਦੀ ਸਾਫ ਸੁਥਰੀ ਆ, ਓਨਾ ਹੀ ਗਾਂਹ ਤੇ ਓਨਾ ਹੀ ਪਿਛਾਂ, ਬਿੰਦੀਆਂ ਵਾਲਾ ਲੇਵਾ। ਤੇ ਬਾਕੀ ਸਪੇਸ ਵੰਡ ਦੀ ਗੱਲ ਕਰੀਏ ਤਾਂ ਤਕਰੀਬਨ ਕੋਈ ਦੋ ਦੋ ਚਾਰ ਚਾਰ ਇੰਚ ਤੇ ਥਣ ਲੱਗਾ।
ਹਾਂਜੀ, ਬੜੀ ਆਦੀ ਖਬਰਦਾਰ
ਆਹ ਵੇਖੋ ਜੀ।
ਦੁੱਧ ਦਾ ਹੋਣਾ ਰਿਕਾਰਡ ਸਮਝਦਾ, ਦੁੱਧ ਚੌਦਾਂ ਕਿਲੋ ਦਿੱਤਾ ਸੀਗੇ।
ਹੈ ਥੱਲੇ। ਦੁੱਧ ਚੌਦਾਂ ਕਿਲੋ ਦਿੱਤਾ ਮੈਂ ਨੇ।
ਅੱਛਾ ਜੀ, ਠੀਕ
ਹਾਂਜੀ,
ਐ ਚਲੋ ਬੋਲਾ ਹੀ ਆ ਜਿਹੜੇ
ਆ।
ਐ ਕਿ ਚਲੋ ਅਜੇ ਤੇ ਬੋਲਾ ਆਏ ਤੇ।
ਹਾਂ, ਬਾਕੀ ਜਿਵੇਂ ਆਪਾਂ ਦੇਖਦੇ ਨੇ ਮਧਰੀ ਡੌਲੀ ਦੇ ਵਿੱਚ ਤੇ
ਵਾਧੂ ਪਾਉਂਦੇ।
ਹਾਂਜੀ, ਮੈਂ ਬਹੁਤ ਚੰਗੀ ਵਜਨ ਵਾਲੀ ਆ, ਕੋਈ ਇਹ ਨਹੀਂ ਬਾਕੀ ਲਿੱਸੀ ਫਿੱਕੀ ਨਹੀਂ ਹੈਗੀ, ਵਜਨ ਵਾਲੀ ਆ।
ਬਾਕੀ ਹਾਂ ਬਿਲਕੁਲ ਬਿਲਕੁਲ। ਹਾਂ, ਤੇ ਚਮੜੀ ਵੀ ਜਿਹੜੀ ਦੋਸਤੋ ਵੇਖੋ ਤੁਸੀਂ, ਸ਼ਾਈਨਿੰਗ ਸ਼ੂਨਿੰਗ ਬਿਲਕੁਲ ਪਤਲੀ ਚਮੜੀ ਦੇ ਵਿੱਚ ਆ।
ਹਾਂਜੀ,
ਸੋ ਦੁੱਧ ਨਾਰਮਲੀ ਆਪਾਂ ਗੱਲ ਕਰਦੇ ਨੇ ਵੀ ਪਤਲੀ ਚਮੜੀ ਵਾਲਾ।
ਬਾਕੀ ਸਿੰਗ ਵੀ ਬਹੁਤ ਚੰਗਾ ਵਾ, ਇਹ ਨਹੀਂ ਵੀ ਕੋਈ ਖੁੱਲਾ ਸਿੰਗ ਨਹੀਂ ਹੈਗਾ।
ਹੂੰ ਹੂੰ
ਆਹ ਫੇਸ ਵੀ ਵਿਖਾ ਦਿੰਦੇ ਤੁਹਾਨੂੰ।
ਆਹ ਲਓ ਜੀ, ਠੀਕ ਆ ਜੀ।
ਹਾਂਜੀ, ਸਿੰਗ ਸੁੰਗ ਬਹੁਤ ਜੱਚਦਾ, ਸੋਹਣਾ ਸਿੰਗ ਆ।
ਬਾਕੀ ਬਾਡੀ ਬੂਡੀ ਬਣਤਰ ਨਾਲ ਜੱਚਦਾ ਸਿੰਘ, ਠੀਕ ਆ ਜੀ। ਫੱਬ ਫੁੱਬ ਬੜੀ ਆ ਮੈਂ ਇਹਦੀ।
ਹਾਂਜੀ
ਤੇ ਆਹ ਦੇਖੋ, ਠੀਕ ਆ। ਲੈ ਵੀ ਕਰਨ, ਮੈਂ ਚੰਗੀ ਆ ਵੀਰ, ਸਾਫ ਸੁਥਰੀ ਆ।
ਹਾਂਜੀ ਵੀਰ ਜੀ,
ਵੈਸੇ ਆਪਣੇ ਭੈਣ ਭਰਾ ਸਾਰਿਆਂ ਨੂੰ ਹੁੰਦਾ ਵੀ ਚੰਗਾ ਸਾਫ ਸੁਥਰਾ ਪਸ਼ੂ ਨਿਕਲੇ ਤੇ ਫੇਰ ਹੀ ਖਰੀਦਗੇ।
ਹਾਂਜੀ ਵੀਰ ਜੀ, ਫੇਰ ਹੀ ਸਵਾਦ ਹੀ ਤਾਂ ਆਉਂਦਾ ਵੀਰ ਜੀ ਜੇ ਕੋਈ
ਹਾਂ
ਕੋਈ ਚਾਹ ਸਮਾ ਕੇ ਚਾ ਕੇ ਲੈ ਕੇ ਜਾਵੇ ਕੋਈ ਧਾਰਾ ਮਾਰ।
ਚੰਗਾ, ਇੰਨੇ ਪੈਸੇ ਜਿੰਨੇ ਵੀ ਲਾਉਣੇ ਆ।
ਆ ਠੀਕ ਆ ਜੀ। ਕਰਨ, ਕੀ ਮੁੱਲ ਵੀਰੇ, ਕੀ ਲੈਣ ਦੇਣ ਕਰਦਾ?
ਹਾਂਜੀ, ਮੁੱਲ ਵੀਰ ਜੀ ਜਾਇਜ਼ ਹੀ ਆ, ਜੋ ਮਰਜ਼ੀ ਕਰੀਏ, ਲੱਖ ਕਰੀ ਜਾਈਏ, ਪਚਾਨਵੇਂ ਕਰੀ ਜਾਈਏ, ਬਾਨਵੇਂ ਹਜ਼ਾਰ ਛੋਟ ਛੱਪਾ ਕਰ ਦਾਂਗੇ।
ਆ ਆ ਬਾਨਵੇਂ ਚੋਂ ਬਾਕੀ ਖੁੱਲੇ ਛੋਟ ਛੱਪੇ।
ਹਾਂਜੀ, ਦੋ ਹੀ ਛੱਡ ਦਾਂਗੇ, ਪੂਰੇ ਨੱਬੇ ਦੀ ਦੇ ਦਾਂਗੇ ਸੰਧੂ ਸਾਹਿਬ।
ਠੀਕ, ਨੱਬੇ ਦੀ।
ਹਾਂਜੀ,
ਲਓ ਵੀ ਨੱਬੇ ਦੀ ਦੋਸਤੋ।
ਬਾਕੀ ਮੈਂ ਲੋਕ ਕੋਈ ਕਮੀ ਨਹੀਂ ਹੈਗੀ ਸੰਧੂ ਸਾਹਿਬ।
ਠੀਕ ਹੈ ਜੀ,
ਹਾਂਜੀ, ਕੋਈ ਭੂਰ ਛੱਟਾ ਨਾ ਹੋਊਗਾ, ਕੋਈ ਥਣ ਵੱਧ ਘੱਟ ਨਾ ਹੋਊਗਾ, ਪਸਮਾ ਚੌਂ ਚੋਂ ਇੱਕੋ ਜਿਹਾ ਹੋਊਗਾ।
ਠੀਕ ਹੈ ਜੀ।
ਹਾਂਜੀ,
ਮਤਲਬ ਇਉਂ ਗੱਲ ਆ ਵੀ ਜਿਹੜੀ ਫਾਈਨਲ ਤੋਂ ਫਾਈਨਲ ਗੱਲ ਆ ਵੀ ਕੋਈ ਆਵੇ ਆਵੇ ਤਾਂ ਨਿਰਾਸ਼ ਨਹੀਂ ਹੁੰਦਾ, ਕੋਈ ਚਬਾ ਚੂਬ ਦੀ ਐ ਬੰਬੇ ਪਾਤੀ ਆ।
ਨਾਰਾਜ਼ ਨਹੀਂ ਹੁੰਦਾ, ਚਵਾ ਦੀ ਪੱਕੀ ਆ ਆਪਣੀ ਸੰਧੂ ਸਾਹਿਬ, ਚਵਾ ਦੀ ਨਹੀਂ ਕੋਈ ਗੱਲਬਾਤ।
ਠੀਕ ਹੈ ਜੀ।
ਹਾਂਜੀ,
ਲਓ ਵੀ ਇੱਧਰ ਦੋਸਤੋ ਸੈਕਿੰਡ ਨੰਬਰ ਤੇ ਇੱਕ ਹੋਰ ਤੁਹਾਨੂੰ ਆਪਾਂ ਇੱਧਰ ਮੱਝ ਦਿਖਾ ਦਿੰਨੇ ਆ, ਤੇ ਇਹ ਵੀ ਕਰਮਾਂ ਵਾਲੀ ਸੂਈ ਸਵਾਈ ਹੈ, ਬਿਲਕੁਲ ਤਾਜੀ ਸੱਜਰੀ ਹੈ। ਤੇ ਇਹਦਾ ਵੀਰ ਸੂਆ ਤੇ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹ ਸੰਧੂ ਸਾਹਿਬ ਪਹਿਲਣ ਕੱਟੀ ਆ, ਇਹਨੂੰ ਛੇ ਦਿਨ ਹੋ ਗਏ ਜੇ ਸੂਈ ਨੂੰ, ਮਗਰ ਇਹਦੇ ਨੀਲੀ ਦੀ ਕੱਟੀ ਜੇ।
ਪਹਿਲਣ ਆ। ਠੀਕ ਹੈ ਜੀ। ਲਓ ਦੋਸਤੋ, ਮਗਰ ਨੀਲੀ ਦੀ ਕੱਟੀ ਆ, ਆਹ ਦਿਖਾਈਏ, ਬੱਚਾ ਬਹੁਤ ਵਧੀਆ।
ਹਾਂਜੀ, ਉਹ ਕੱਟੀ ਵਿਖਾ ਦਿਓ, ਨੀਲੀ ਦੀ ਕੱਟੀ ਜੇ। ਹਾਂਜੀ
ਆਹ ਵੇਖੋ ਜੀ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਚਾਰੇ ਪੈਰਾਂ ਤੇ ਜਵਾਬ, ਮਗਰਲੇ ਪੈਰ ਧੁੱਪੇ ਆ, ਬਿੱਲੀ ਮਣਕੀ ਅੱਖ ਆ ਬਿਲਕੁਲ। ਜਿਹੜਾ ਤੁਸੀਂ ਵੇਖ ਸਕਦੇ ਹੋ ਜਿਹੜੀ ਸਟੇਟ ਪਟਾ ਆ ਰਿਹਾ ਥੱਲੇ ਨੂੰ, ਠੀਕ ਆ ਜੀ, ਬਰੀਕ ਤੇ ਬਹੁਤ ਖੂਬਸੂਰਤ ਮਗਰ ਕੱਟੀ ਆ, ਕੋਈ ਭਰਾ ਸ਼ੌਂਕ ਨਾਲ ਤਿਆਰ ਕਰ ਲੂਗਾ।
ਹਾਂਜੀ,
ਤੇ ਪਲੂਣ ਪਹਿਲਾ ਸੂਆ ਇਹ ਝੋਟੀ ਸੂਈ ਹੈ। ਕਰਨ, ਦਿਨ ਅੱਜ ਕਿੰਨਵਾਂ, ਦੂਜਾ ਕਿ ਤੀਜਾ?
ਇਹਨੂੰ ਛੇ ਦਿਨ ਹੋ ਗਏ ਜੇ ਸੰਧੂ ਸਾਹਿਬ ਸੂਈ ਨੂੰ।
ਛੇ ਦਿਨ ਹੋ ਗਿਆ।
ਹਾਂਜੀ, ਤੇ ਨੌ ਕਿਲੋ ਦੁੱਧ ਇਸ ਟਾਈਮ ਤਿਆਰ ਜੇ ਕੱਟੀ ਕੋਲ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਨੌ ਕਿਲੋ ਦੁੱਧ ਝੋਟੀ ਥੱਲੇ ਹੁਣ ਬਿਲਕੁਲ ਤਿਆਰ ਆ, ਜਿਹੜਾ ਕਿਸੇ ਭਰਾ ਨੇ ਚੋ ਲੈਣਾ। ਚਵਾ ਚਬੂ ਦੀ ਚੰਗੀ ਪਾਸ ਆ ਵੀਰ?
ਚਵਾ ਚਵੂ ਦੀ ਚੰਗੀ, ਪਰ ਸੰਧੂ ਸਾਹਿਬ ਆਪਾਂ ਨਾ ਪਹਿਲਾਂ ਦੱਸ ਦੇਣਾ ਚਾਹੁੰਦੇ ਆ, ਪਹਿਲਣ ਸੂਈ ਆ, ਕੱਟੀ ਨੇ ਬੱਚਾ ਨਹੀਂ ਜਲਿਆ, ਮਿਲਦੀ ਦੋਵੇਂ ਟਾਈਮ ਪਹਾੜੇ ਤੇ ਜੇ, ਠੰਡੀ ਸੀਲ ਬਹੁਤ ਜ਼ਿਆਦੀ ਆ।
ਹਾਂਜੀ ਬੋਲੋ ਜੀ। ਅੱਛਾ ਅੱਛਾ ਜੀ। ਹਾਂ, ਮਗਰੋਂ ਮਗਰੋਂ ਛੱਡ ਦਈਦਾ ਕਿ ਨਹੀਂ?
ਇਹ ਨਹੀਂ ਸੰਧੂ ਸਾਹਿਬ, ਆਪਾਂ ਬੋਤਲ ਨਾਲ ਦੁੱਧ ਪਿਆਉਂਦੇ ਜੇ ਕੱਟੀ ਨੂੰ।
ਬੋਤਲ ਨਾਲ ਪਿਆਉਂਦੇ, ਠੀਕ ਆ।
ਹਾਂਜੀ, ਜਿਹੜੀ ਗੱਲ ਸੱਚ ਦੱਸ ਕੇ ਦੇਣੀ, ਭੈਣ ਭਰਾ ਕੱਲ ਨੂੰ ਕੋਈ ਆਵੇ ਬਾਅਦ ਚ ਕਵੇ ਨਾ ਤੁਸੀਂ ਦੱਸਿਆ ਨਹੀਂ ਸੀ।
ਆ ਬਾਕੀ ਪਹਾੜੇ ਭੂੜੇ ਤੇ ਪਹਾੜੇ ਭੂੜੇ ਤੇ ਖੁਸ਼ ਹੋ ਗਏ ਆ, ਪਸਮ ਦੀ ਪਹਾੜੇ ਤੇ ਖੁਸ਼ ਹੋ ਗਏ, ਪਸਮਾ ਕੱਢ ਛੇਤੀ ਸੇ।
ਹਾਂਜੀ, ਬਾਕੀ ਲੱਤ ਨਹੀਂ ਪੁੱਟੂਗੀ, ਦੋਵੇਂ ਟਾਈਮ ਹੀ ਸੰਧੂ ਸਾਹਿਬ ਪਹਾੜੇ ਤੇ ਆ, ਪਸਮ ਦੀ ਪਹਾੜੇ ਤੇ ਆ, ਦੋ ਮਿੰਟ ਤੋਂ ਪਹਿਲਾਂ ਪਸਮ ਆਉਂਦੀ ਜੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਕਈ ਵਾਰ ਪਹਿਲਾਂ ਝੋਟੀਆਂ ਪਲੂਣ ਝੋਟੀਆਂ ਮਾੜੀ ਮੋਟੀ ਜੀ ਬੱਚੇ ਕੋਲੋਂ ਔਲ ਜੀ ਕਰ ਜਾਂਦੀਆਂ ਨੇ, ਤੇ ਬੱਚਾ ਵੀਰਾਂ ਦਾ ਵੀ ਵੈਸੇ ਵੱਖਰਾ ਆਪਾਂ ਨਿੱਪਲ ਨਾ ਕਹਿ ਦੋ, ਚਾਹੇ ਵੱਖਰਾ ਦੁੱਧ ਚੰਗਾ ਦਈਦਾ ਤੇ ਵੱਖਰਾ ਦੁੱਧ ਪਿਆ ਦਈਦਾ। ਵੈਸੇ ਪਹਿਲਣ ਝੋਟੀ ਆ, ਪਹਾੜਾ ਪਾਓਗੇ ਬੰਦਾ ਪਹਾੜਾ ਚਾੜ ਤੇ ਗਿੱਜ ਗਈ ਆ ਗਰਮਾਂ ਦੀ, ਠੀਕ ਆ।
ਬਹੁਤ ਚੰਗੀ ਸੰਧੂ ਸਾਹਿਬ, ਚਵਾਈ ਵੀ ਬਹੁਤ ਜ਼ਿਆਦੀ ਖਰੀ ਆ ਕੱਟੀ ਦੀ।
ਠੀਕ ਹੈ, ਲਿਆਓ ਕਰਨ ਤੋੜ ਕੇ ਦਿਖਾ ਦਈਏ।
ਹਾਂਜੀ, ਆ ਪਹਿਲਾਂ ਫੇਸ ਵਿਖਾ ਦਿਓ, ਸਿੰਗੀ ਸੁੰਗੀ ਬੜੀ ਨਿੱਕੀ ਆ ਕੱਟੀ ਦੀ, ਪੂਰ ਛੱਟਾ ਕੋਈ ਨਹੀਂ ਸੰਧੂ ਸਾਹਿਬ, ਥਣ ਦੀ ਕੋਈ ਵਾਧ ਘਾਟ ਨਹੀਂ ਹੈਗੀ, ਉਹ ਆਪਾਂ ਜਵਾਬਦਾਰ, ਕੋਈ ਗੱਲ ਹੀ ਨਹੀਂ।
ਕਿਸੇ ਰਕਮ ਦਾ ਬਾਕੀ ਹੋਰ ਕੋਈ ਭੂਰ ਛਿੱਟੇ ਵਾਲੀ ਕੋਈ ਨੌਬਤ ਨਹੀਂ ਗੀ। ਠੀਕ ਹੈ ਜੀ। ਲਓ ਦੋਸਤੋ, ਫੇਸ ਕੁਆਲਿਟੀ ਚੰਗੀ ਆ, ਬਾਕੀ ਬਾਡੀ ਸਟਰਕਚਰ ਦੀ ਗੱਲ ਕਰੀਏ ਮੀਡੀਅਮ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ ਜਾਂਦੀ ਹੈ ਝੋਟੀ। ਮਗਰ ਕੱਟੀ ਚੰਗੀ ਆ, ਠੀਕ ਆ ਜੀ। ਬਾਕੀ ਥੋੜੇ ਬਹੁਤੇ ਕੋਈ ਵੀਰ ਹੱਥ ਹੁੱਥ ਸਿੱਧੇ ਕਰ ਲੂਗਾ, ਠੀਕ ਆ ਜੀ, ਹੱਥ ਭੰਨ ਲੂਗਾ ਤੇ ਮਗਰ ਹੋ ਸਕਦਾ ਵੀ ਬੱਚਾ ਕੋਈ ਵੀਰ ਸੈਟਿੰਗ ਕਰ ਲਵੇ। ਮਗਰ ਕੱਟੀ ਜਿਹੜੀ ਤੁਹਾਨੂੰ ਆਪਾਂ ਦਿਖਾਈ ਦਿੱਤੀ ਇਸੇ ਝੋਟੀ ਦੀ, ਤੇ ਨੌ ਕੁ ਲੀਟਰ ਜਿਹੜਾ ਹੁਣ ਚੋਣ ਦੇ ਵਿੱਚ।
ਨੌ ਕਿਲੋ ਵੀਰ ਜੀ ਚਵਾ ਕੇ ਦਵਾਂਗੇ, ਕੋਈ ਵੀ ਵੀਰ ਆ ਜੇ, ਕੋਈ ਗੱਲ ਨਹੀਂ।
ਠੀਕ ਆ ਜੀ।
ਹਾਂਜੀ,
ਮੈਂ ਕਰਨ ਥੋੜਾ ਐ ਨੂੰ ਤੋਰ ਲਾ, ਐ ਨੂੰ ਤੋਰ ਲਾ ਵੀਰੇ, ਦਸ ਕੁ ਕਦਮ ਤੋਰ ਲਾ ਗਾਂ ਨੂੰ ਇਹਨੂੰ।
ਲਓ ਜੀ, ਥੱਲੇ ਲੇਵੇ ਦੀ ਸਾਫ ਸੁਥਰੀ ਆ, ਕੋਈ ਬਾਈ ਸ਼ਾਈ ਨਹੀਂ ਹੈਗੀ।
ਠੀਕ ਆ ਜੀ, ਠੀਕ ਆ ਜੀ,
ਹਾਂਜੀ,
ਠੀਕ ਆ, ਲੈ ਚੱਲ ਗਏ। ਲਓ ਵੀ, ਠੀਕ ਆ ਜੀ। ਤੇ ਬਾਕੀ ਦੋਸਤੋ ਪ੍ਰੋਪਰ ਜਿੰਨੀ ਕੁ ਡਿਟੇਲ ਹੈਗੀ ਆ ਉਹ ਦੱਸ ਹੀ ਦਿੱਤੀ ਆ ਤੁਹਾਨੂੰ। ਮਗਰ ਬੱਚਾ ਚੰਗਾ, ਕੱਟੀ ਇੱਕ ਵਾਰੀ ਆਪਾਂ ਤੁਹਾਨੂੰ ਫੇਰ ਦਿਖਾ ਦਿੰਦੇ ਆ, ਠੀਕ ਆ ਜੀ।
ਕੱਟੀ ਬਹੁਤ ਚੰਗੀ ਸੰਧੂ ਸਾਹਿਬ,
ਸੋ ਚੰਗਾ ਬੱਚਾ ਜਿੰਨਾ ਵੀ ਆ ਪ੍ਰੋਪਰ ਦੇਖ ਲਓ ਆ,
ਮਾਰਕਿੰਗ ਮੂਰਕਿੰਗ ਪੂਰੀ ਹੈਗੀ ਆ।
ਠੀਕ ਆ।
ਹਾਂਜੀ,
ਅੱਛਾ ਕਰਨ ਇਹਦਾ ਕੀ ਮੁੱਲ ਕਰਦੇ ਆ ਅੱਜ, ਦੇ ਦਾਂਗੇ ਕਿੰਨੇ ਦੀ?
ਮੁੱਲ ਵੀ ਵੀਰ ਜੀ ਆਪਾਂ ਜਾਇਜ਼ ਹੀ ਕਰਨਾ ਵਾ, ਕੋਈ ਸੱਤਰ ਨਹੀਂ, ਕੋਈ ਪੈਂਹਠ ਨਹੀਂ, ਸੱਠ ਹਜ਼ਾਰ ਚ ਛੋੜ ਕਰ ਦਾਂਗੇ ਕੱਟੀ ਦੀ।
ਹਾਂ ਅੱਛਾ ਜੀ, ਸੱਠ ਚੋਂ, ਠੀਕ ਹੈ ਭਰਾ।
ਹਾਂਜੀ ਹਾਂਜੀ ਵੀਰ ਜੀ।
ਲਓ ਵੀ ਇਹ ਸੱਠ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਹੋ ਜਾਊਗੀ ਤੇ ਪਹਿਲਣ ਝੋਟੀ ਆ। ਬਾਕੀ ਪੂਰੀ ਡਿਟੇਲ ਪੂਰਾ ਰਿਕਾਰਡ ਤੁਹਾਨੂੰ ਦੱਸ ਹੀ ਦਿੱਤਾ ਜੋ ਅੱਜ ਮੌਕੇ ਤੇ ਹਾਜ਼ਰ ਆ, ਠੀਕ ਆ ਜੀ। ਤੇ ਤਸੱਲੀ ਜਿੱਦਾਂ ਮਰਜ਼ੀ ਮੇਰਾ ਭਰਾ ਜਿਵੇਂ ਮਰਜ਼ੀ ਕਰ ਲਓ ਪਹਾੜੇ ਤੇ ਆਪਣੀ ਜਿਹੜੀ ਦੋ ਟਾਈਮ ਚੋ ਕੇ, ਕਿਸੇ ਰਕਮ ਦਾ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ। ਨੌ ਲੀਟਰ ਇਹਦੇ ਥੱਲੇ ਹੁਣ ਜਿਹੜਾ ਹਾਜ਼ਰ ਦੁੱਧ ਆ। ਇੱਧਰ ਆ ਜਾਈਏ ਤੇ ਆਪਣੇ ਕੋਲ ਕਰਨ ਭਾਈ ਇੱਕ ਸਟਾਰਟਿੰਗ ਹੋ ਜਾਂਦੀ ਹੈ ਬੈੜ।
ਹਾਂਜੀ ਵੀਰ ਜੀ, ਗਿਰਲੈਂਡੋ ਆ ਗਈ ਵੈੜ, ਇਹ ਪਰਸੋਂ ਦੀ ਸੂਈ ਏ।
ਅੱਛਾ ਜੀ, ਪਰਸੋਂ ਦੀ।
ਹਾਂਜੀ, ਮਗਰ ਵੱਛੀ ਜੇ ਵੀਰ ਜੀ।
ਲਓ ਜੀ, ਮਗਰ ਵੀ ਬੱਚੀ ਆ, ਆਪ ਹੈਗੀ ਸੂਏ ਦੂਜੇ ਕਿ ਤੀਜੇ?
ਹਾਂਜੀ, ਮਗਰ ਵੀ ਵੱਛੀ ਆ,
ਜੀ।
ਦੂਜਾ ਲਾ ਲੇ ਕੋਈ, ਤੀਜਾ ਲਾ ਲੇ।
ਠੀਕ ਹੈ ਜੀ।
ਹਾਂਜੀ, ਬਾਕੀ ਵੱਛੀ ਵੀ ਵੇਖ ਲਓ, ਵੱਛੀ ਵੀ ਗਿਰਲੈਂਡੋ ਚ ਆਉਂਦੀ ਜੀ।
ਲਓ ਦੋਸਤੋ, ਮਗਰ ਵੱਛੀ ਵੀ ਇਹਨੂੰ ਬਿਨ ਮਦਰ ਦੇ ਉੱਪਰ ਹੀ ਬੱਚਾ।
ਹਾਂਜੀ, ਇਹਦਾ ਕੰਨ ਕੁੰਨ ਚੰਗਾ। ਹਾਂਜੀ ਹਾਂਜੀ, ਪਰਸੋਂ ਹੀ ਸੂਈ, ਤੀਜਾ ਦਿਨ ਆ ਸੰਧੂ ਸਾਹਿਬ ਅੱਜ।
ਅੱਜ ਤੀਜਾ ਚੌਥਾ ਦਿਨ ਹੀ ਆ। ਠੀਕ ਆ। ਇਹ ਬੋਲੇ ਤੇ ਹੁਣ ਕਿੰਨੇ ਕੁ ਤੇ ਚੱਲਣ ਦੀ ਵੀਰ?
ਵੀਰ ਜੀ ਪੰਦਰਾਂ ਕਿਲੋ ਸਟਾਰਟਿੰਗ ਜੇ ਬੋਲਾ।
ਪੰਦਰਾਂ ਕਿਲੋ।
ਹਾਂਜੀ,
ਲਓ ਦੋਸਤੋ, ਪੰਦਰਾਂ ਕਿਲੋ ਸਟਾਰਟਿੰਗ ਆ, ਮਗਰ ਵੱਛੀ ਆ, ਠੀਕ ਆ ਜੀ, ਬੱਚਾ ਫੀਮੇਲ ਕਾਫ ਆ ਇਸ ਵੈੜ ਦੇ ਮਗਰ, ਤੇ ਪੰਦਰਾਂ ਕਿਲੋ ਤੋਂ ਸਟਾਰਟਿੰਗ ਆ।
ਚਵਾਈ ਚੂਈ ਦੀ ਬੜੀ ਖਰੀ ਆ।
ਹੂੰ ਆਹ ਦੇਖੋ ਜੀ।
ਆਹ ਫੇਸ ਵਿਖਾ ਦਿਓ ਇੱਕ ਵਾਰੀ, ਫੇਸ ਬਹੁਤ ਚੰਗਾ ਲੱਗਾ।
ਠੀਕ ਹੈ ਬਾਈ। ਬਾਕੀ ਹੈ ਫਾੜੀ ਵਾਲਾ ਹਵਾਨਾ ਚੱਡਾ, ਠੀਕ ਆ ਜੀ, ਇੱਕ ਸਾਰ ਪੱਧਰ ਲੇਵਾ ਤੇ ਮੁੱਠੀ ਮੁੱਠੀ ਥਣ।
ਵਿਰਲਾ ਮੁਰਲਾ ਬਹੁਤ ਚੰਗੀਆਂ,
ਹਾਂ ਹਾਂ ਆ ਕਰਨਾ ਐਨ ਤੋਰ ਲਾ ਲੰਮਾ ਐਨ ਤੋਰ।
ਥੋੜੀ ਜੀ ਨਾ ਡਰਦੀ ਜੀ ਆ।
ਬਾਕੀ ਥਣ ਥੁਣ ਵੀ ਪੂਰਾ ਹੱਥੀ ਪਕੜ ਵਾਲਾ ਹੀ ਆ।
ਥਣ ਥੂਣ ਬਹੁਤ ਵਧੀਆ ਸੰਧੂ ਸਾਹਿਬ, ਮੁੱਠੀ ਥਣ ਆਇਆ, ਕੋਈ ਛੋਟਾ ਥਣ ਨਹੀਂ ਰੱਖਦੀ, ਕੱਢਦੀ ਜਾਂਦੀ ਥਣ, ਚੰਗਾ ਕੱਢ ਜਾਂਦੀ।
ਹਾਂ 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 ਲਓ ਜੀ ਦੋਸਤੋ, ਕੋਈ ਆ ਮੁਸ਼ਕਲ ਨਹੀਂ ਹੈਗੀ ਕਿਉਂਕਿ ਪੂਰਾ ਹੱਥੀ ਮੁੱਠੀ ਵਾਲਾ ਥਣ ਆ। ਕੋਈ ਦੂਰੋਂ ਨੇੜਿਓਂ ਮੇਰਾ ਵੀਰ ਆ ਰਿਹਾ ਤੇ ਬੇ ਧੜਕ ਕੋਈ ਸੌਦਾ ਤੁਸੀਂ ਕਰ ਲਿਓ, ਠੀਕ ਹੈ ਜੀ, ਹੱਥੀ ਮੁੱਠੀ ਵਾਲਾ ਥਣ ਆ।
ਥਣ ਨਹੀਂ ਛੋਟਾ ਹੈਗਾ। ਹਾਂਜੀ, ਬਾਕੀ ਚਵਾਈ ਦੀ ਬਹੁਤ ਜ਼ਿਆਦੀ ਖਰੀ ਆ।
ਬਾਕੀ ਇਹੋ ਜਿਹੇ ਥਣ। ਠੀਕ ਹੈ ਜੀ।
ਹਾਂਜੀ
ਠੀਕ ਆ। ਬਾਕੀ ਸਟਾਰਟਿੰਗ ਚੰਗੀ ਹੈ, ਚਲੋ ਪੰਦਰਾਂ ਲੀਟਰ ਤੋਂ ਤੁਸੀਂ ਦੱਸ ਰਹੇ ਜੀ।
ਹਾਂਜੀ, ਦੁੱਧ ਸੰਧੂ ਸਾਹਿਬ ਕੋਈ ਸੇਵਾ ਵਾਲਾ ਵੀਰ ਹੋਵੇ ਦੁੱਧ ਵੀਹ ਕਿਲੋ ਚਵਾ ਜੂ ਬੈੜ।
ਠੀਕ ਆ ਠੀਕ ਆ।
ਹਾਂਜੀ
ਅੱਛਾ, ਇਹ ਕਰਨਾ ਅੱਜ ਮੁੱਲ ਕਿੰਨੇ ਦੀ ਦੇ ਰਹੇ ਆਪਾਂ?
ਸੰਧੂ ਸਾਹਿਬ ਕੋਈ ਪੈਂਹਠ ਨਹੀਂ ਕਰਨਾ ਆਪਾਂ, ਸੱਠ ਹਜ਼ਾਰ ਚੋਂ ਛੋੜ ਕਰ ਦਾਂਗੇ।
ਹਾਂ, ਸੱਠ ਚੋਂ।
ਹਾਂਜੀ ਹਾਂਜੀ,
ਠੀਕ ਆ, ਥੋੜੀ ਬਾਤੀ ਆ ਗੁੰਜਾਇਸ਼ ਵਿੱਚੋਂ।
ਹਜ਼ਾਰ ਛੱਡ ਦਾਂਗੇ, ਦੋ ਹੀ ਛੱਡ ਦਾਂਗੇ, ਅਠਵੰਜਾ ਹਜ਼ਾਰ ਦੀ ਯੈਸ ਨੂੰ ਹੀ ਦਵਾਂਗੇ।
ਠੀਕ ਠੀਕ ਆ। ਲਓ ਜੀ, ਇਹ ਅਠਵੰਜਾ ਹਜ਼ਾਰ ਦੀ ਦੋਸਤੋ ਅੱਜ ਮਿਲੂਗੀ ਤੁਹਾਨੂੰ, ਠੀਕ ਆ ਜੀ।
ਹਾਂਜੀ ਹਾਂਜੀ, ਡਬਲ ਹੀ ਫਾਇਦਾ ਸੰਧੂ ਸਾਹਿਬ, ਅੱਛੀ ਬਹੁਤ ਜ਼ਿਆਦਾ ਚੰਗੀ ਮਗਰ ਵੀ।
ਹੂੰ ਬਿਲਕੁਲ ਬਿਲਕੁਲ।
ਹਾਂਜੀ, ਕੋਈ ਇੱਕ ਗਾਂ ਨਹੀਂ, ਇਹ ਦੋ ਗਾਵਾਂ ਹੀ ਲੈ ਕੇ ਜਾਊ ਕੋਈ ਵੀਰ ਆਊ ਦੇ।
ਲਓ ਦੋਸਤੋ, ਇੱਕ ਤਾਂ ਚਲੋ ਭਾਵੇਂ ਬੱਚਾ ਵੀ ਮਗਰ ਹੁੰਦਾ, ਫਿਰ ਵੀ ਰੇਟ ਵਾਲੇ ਪਾਸੇ ਤੋਂ ਕੋਈ ਫਰਕ ਨਹੀਂ ਸੀ ਪੈਣਾ, ਚੱਲ ਇਹਨਾਂ ਵਾਧੇ ਬਣਦੀ ਆ।
ਰੇਟ ਆਪਾਂ ਬਿਲਕੁਲ ਵੀਰ ਜੀ ਜਾਇਜ਼। ਬਾਕੀ ਇਹ ਵੇਖ ਲਓ ਨਾੜਾ ਨੂੜਾ ਕਿੱਦਾਂ ਚੱਡੇ ਦੇ ਉੱਤੇ ਉੱਭਰ ਜਾਂਦੀਆਂ।
ਹਾਂ, ਆਹ ਦੇਖੋ ਜੀ। ਸੋ ਬਾਕੀ ਚਬਾ ਚਬੂ ਜਿਹੜਾ ਦੋਸਤੋ ਥਣ ਵੇਖ ਕੇ ਤੁਸੀਂ ਇੱਕ ਆਈਡੀਆ ਲਾ ਲਓਗੇ।
ਹਾਂਜੀ
ਬਾਕੀ ਨਾੜਾ ਨੂੜਾ ਹਵਾਨੇ ਚੱਡੇ ਤੇ ਐਂ ਵਿਛੀਆਂ ਜਿਵੇਂ ਵੇਖ ਸਕਦੇ ਤੁਸੀਂ, ਜਾਲ ਵਿਛਿਆ ਹੁੰਦਾ ਪੂਰਾ, ਤੇ ਵੇਣ ਬੂਣ ਬਿਲਕੁਲ ਠੀਕ ਆ ਜੀ। ਜਿੰਨੀ ਹਵਾਨੇ ਲੇਵੇ ਤੇ ਦੋਸਤੋ ਵੇਣ ਹੁੰਦੀ ਆ, ਨਾੜੀ ਹੁੰਦੀ ਆ, ਓਨੇ ਚੰਗੇ ਦੁੱਧ ਦੀ ਆਪਾਂ ਆਸ ਕਰ ਸਕਦੇ ਆ ਪਸ਼ੂ ਤੋਂ।
ਹਾਂਜੀ
ਤੇ ਇੱਧਰ ਆਪਣੇ ਕੋਲ ਕਰਨ ਇੱਕ ਇੱਧਰ ਆ ਗਈ ਚੌਥੇ ਨੰਬਰ ਤੇ ਵੇਰਵਾ ਨਾਲ ਦੀ ਨਾਲ ਪਾ ਦਈਏ।
ਹਾਂਜੀ ਵੀਰ ਜੀ, ਇਹ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਜਿਹਾ ਆ ਗਿਆ।
ਅੱਛਾ ਜੀ,
ਹਾਂਜੀ, ਮਗਰ ਵੱਛੀ ਇਹਦੇ ਮਗਰ ਵੀ ਜਰਸੀ ਦੀ ਆ ਗਈ ਜੇ, ਪਿਓਰ ਜਰਸੀ ਵੱਛੀ।
ਮਗਰ ਬੱਚਾ ਇਹਦੇ ਵੀ ਫੀਮੇਲ ਹੀ ਆ।
ਹਾਂਜੀ,
ਲਓ ਮਗਰ ਦੋਸਤੋ ਇਹਦੇ ਵੀ ਬੱਚਾ ਫੀਮੇਲ ਕਾਫੀ ਆ। ਆਪ ਹੈਗੀ ਆ ਦੂਜੇ ਕੇ ਵੀ ਪਲੂਣੀ ਆ।
ਨਹੀਂ ਸੰਧੂ ਸਾਹਿਬ ਪਹਿਲਣ ਆ। ਹਾਂਜੀ, ਪਲੂਣ ਸੂਈ ਆ।
ਲਓ ਜੀ, ਪਹਿਲਣ ਬੱਚੀ ਹੈ ਦੋਸਤੋ, ਠੀਕ ਆ।
ਹਾਂਜੀ, ਬਾਕੀ ਇਹਨਾਂ ਦਾ ਹੁੰਦਾ ਥੋੜੀਆਂ ਜਿਹੀਆਂ ਗਰਮ ਨਿਕਲਦੀਆਂ, ਇੱਧਰ ਵੇਖ ਲਓ, ਭਾਵੇਂ ਇਦਾਂ ਹੀ ਬੈਠਾ ਰਵੇ ਕੋਈ ਵੀਰ, ਕੋਈ ਗੱਲ ਹੀ ਨਹੀਂ, ਰੱਸੀ ਵੀ ਨਾ ਪਾਵੇ, ਏਡੀ ਠੰਡੀ ਆ ਪਹਿਲਣ ਵੱਛੀ।
ਹਾਂ ਹਾਂ ਆਹ ਦੇਖੋ ਜੀ। ਹਾਂ ਹਾਂ ਹਾਂ
ਇਹ ਸੂਈ ਜੇ ਕੱਲ ਸਵੇਰ ਦੀ ਸੰਧੂ ਸਾਹਿਬ।
ਠੀਕ ਆ। ਲਓ ਦੋਸਤੋ, ਕੋਈ ਵੀਰ ਇਹ ਨਾ ਧੁੜਕੂ ਰੱਖੇ ਵੀ ਸ਼ਾਇਦ ਕੋਈ ਹੱਥ ਹੁੱਥ ਨਹੀਂ ਲਾ ਕੇ ਵਿਖਾਇਆ, ਖੌਰੇ ਪਤਾ ਨਹੀਂ ਗਰਮ ਨਾ ਹੋਵੇ, ਹੈ ਠੰਡੀ ਧੀਰੀ ਆ।
ਹਾਂਜੀ, ਥਣ ਥੂਣ ਬਹੁਤ ਸੋਹਣਾ ਕੱਢਦੀ ਇਹ ਵੀ ਪਸਮ ਗਏ।
ਹਾਂਜੀ, ਥਣ ਮੁੱਠੀ ਥਣ ਬਹੁਤ ਵਧੀਆ ਸੰਧੂ ਸਾਹਿਬ, ਹੱਥ 'ਚ ਆਉਂਦਾ, ਕੋਈ ਛੋਟਾ ਥਣ ਨਹੀਂ ਰਹਿੰਦਾ।
ਹਾਂ, ਇੰਨਾ ਹੀ ਹੋਰ ਬਣਾ ਜਾਂਦੀ ਹੋਊਗੀ। ਠੀਕ ਆ। ਇਹਨੂੰ ਅੱਜ ਕਰਨ ਦਿਨ ਕਿੰਨੇ ਦੱਸੇ ਜੇ?
ਇਹ ਵੀਰ ਜੀ ਕੱਲ ਸਵੇਰ ਦੀ ਸੂਈ ਆ।
ਕੱਲ।
ਹਾਂਜੀ ਵੀਰ ਜੀ, ਹਾਂਜੀ ਤਿੰਨ ਚਵਾਈਆਂ ਹੋ ਗਈਆਂ ਵਾ, ਦਸ ਤੋਂ ਪਲੱਸ ਹੀ ਬੋਲਾ ਵਾ, ਦਸ ਹੀ ਮੰਨੇ ਕੋਈ ਵੀਰ।
ਤੇ ਇਹ ਤਕਰੀਬਨ ਹੁਣ ਬੋਲਾ ਦੋ ਤਿੰਨ ਡੰਗ ਦੀਆਂ ਹੋ ਗਈਆਂ ਚਵਾਈਆਂ। ਹਾਂ, ਠੀਕ ਆ।
ਹਾਂਜੀ ਹੈਗਾ ਦਸ ਤੋਂ ਬਾਹਰ ਹੀ ਆ, ਕੋਈ ਵੀਰ ਦਸ ਮੰਨੇ, ਦਸ ਲੀਟਰ ਚਵਾ ਦਾਂਗੇ।
ਚਲੋ ਜੀ।
ਹਾਂਜੀ
ਲਓ ਦੋਸਤੋ, ਦਸ ਕੁ ਲੀਟਰ ਬੋਲਾ ਵੈਸੇ ਚਵਾਈਆਂ, ਬੋਲੇ ਤੋਂ ਵੈਸੇ ਪੂਰੀ ਸਾਫ਼ ਤੇ ਨਹੀਂ ਹੋਗੀ।
ਇਹ ਸੰਧੂ ਸਾਹਿਬ ਡੋਕਾ ਡੋਕਾ ਛੱਡਿਆ ਜੇ ਸਵੇਰੇ।
ਠੀਕ ਆ ਜੀ।
ਹਾਂਜੀ
ਲਓ ਵੀ ਦਸ ਕੁ ਕਿਲੋ ਦੋਸਤੋ ਬੋਲੇ ਤੋਂ ਸਟਾਰਟਿੰਗ ਆ। ਤੇ ਕਲਰ ਦੀ ਗੱਲ ਕਰੀਏ ਤੇ ਬਲੈਕ ਤੇ ਇੱਕ ਬਰਾਊਨ ਕਲਰ ਦਾ ਕੰਬੀਨੇਸ਼ਨ ਜਿਹਾ, ਦੋ ਕਲਰ ਦਾ ਹੈ। ਬਿਲਕੁਲ ਤੁਸੀਂ ਵੇਖ ਸਕਦੇ ਜੀ ਵੀ ਕ੍ਰੋਸ ਆਂਗਾ। ਤੇ ਗਾਂਹ ਵਾਲੇ ਸਮੇਂ ਦੇ ਵਿੱਚ ਵੀ ਦੋਸਤੋ ਸਿਆਲ ਤਾਂ ਸਿਆਲ ਕਰਮਾਂ ਵਾਲੀ ਨੇ, ਠੀਕ ਆ ਜੀ, ਰਹਿਣਾ ਹੀ ਰਹਿਣਾ ਸਫਾਈ।
ਇਹ ਨਹੀਂ ਵੀ ਕੋਈ ਸੰਧੂ ਸਾਹਿਬ ਉੱਥੇ ਇੱਥੇ ਵੀ ਇੱਧਰ ਵੇਖ ਲਓ, ਰਸਤੇ ਦੇ ਵਿੱਚ ਹੀ ਆਪਾਂ ਬਹਿ ਜਾਂਗੇ, ਕੋਈ ਗੱਲ ਨਹੀਂ।
ਠੀਕ ਆ।
ਠੰਡੀ ਸੀਲ ਬਹੁਤ ਜ਼ਿਆਦੀ ਵੱਛੀ।
ਆਹ ਦੇਖੋ ਜੀ, ਠੀਕ ਆ ਜੀ, ਉਹ ਡਰਾਕਲ ਭਜਾਕਲ ਜੀ ਨਹੀਂ ਹੈ ਆ।
ਨਹੀਂ ਉਹੋ ਜੀ ਕੋਈ ਛੜਾਕ ਵਾਲਾ ਸ਼ੁਕਰਖਾਨਾ ਜਿਹਾ ਵਾਲਾ ਕੰਮ ਨਹੀਂ ਹੈਗਾ।
ਹਾਂ ਹਾਂ
ਠੰਡੀ ਮਿੱਠੀ ਬਹੁਤ ਜ਼ਿਆਦੀ, ਉਸ ਤਰ੍ਹਾਂ ਨਹੀਂ ਤੇ ਪਹਿਲਣਾ ਵੱਛੀਆਂ ਲਾਗੇ ਨਹੀਂ ਆਉਣ ਦਿੰਦੀਆਂ ਸੰਧੂ ਸਾਹਿਬ।
ਹਾਂ,
ਹਾਂਜੀ
ਤਾਂ ਹੀ ਤੋੜ ਲੈ। ਠੀਕ ਆ ਜੀ।
ਬਾਕੀ ਤੇਰਾਂ ਚੌਦਾਂ ਕਿਲੋ ਦੁੱਧ ਤੋਂ ਨਹੀਂ ਰਹਿੰਦੀ ਸੰਧੂ ਸਾਹਿਬ ਇਹ।
ਨਾ ਤੇਰਾਂ ਚੌਦਾਂ ਕਿਲੋ ਚਵਾਈ ਜਾਊਗੀ ਹੱਸ ਕੇ।
ਚਵਾਈ ਜਾਊਗੀ, ਚਵਾਈ ਜਾਊਗੀ ਪੋਲੇ ਹੱਥੀਂ।
ਹਾਂ, ਲਓ ਵੀ ਵੱਛੀ ਆ ਵੀ ਚੰਗੀ ਹੈ, ਠੀਕ ਆ ਜੀ, ਮਗਰ ਵੀ ਵੱਛੀ ਆ, ਆਪ ਵੀ ਵੱਛੀ ਆ। ਸੋ ਮਗਰ ਜਿਹੜੀ ਇੱਕ ਜਰਸੀ ਬਰੀਡ ਦੇ ਵਿੱਚ ਬੱਚਾ ਦਿੱਤਾ ਇਹਨੇ ਕਰਮ ਵਾਲੀ ਨੇ, ਮਗਰ ਵੀ ਕੋਈ ਸ਼ੌਂਕ ਨਾਲ ਤਿਆਰ ਕਰ ਲੂਗਾ, ਵੱਛੀ ਆ ਮਗਰ।
ਵੱਛੀ ਬਹੁਤ ਚੰਗੀ ਆ।
ਠੀਕ ਆ, ਠੀਕ ਆ।
ਬਾਕੀ ਥਣ ਨਾ ਕੋਈ ਵੀ ਇਹ ਨਾ ਸਮਝੇ ਵੀ ਥਣ ਛੋਟਾ ਵਾ, ਪਸਮ ਕੇ ਥਣ ਪੂਰਾ ਐ ਵਧੀਆ ਕੱਢਦੀ, ਮੁੱਠੀ ਥਣ ਵਧੀਆ ਬਣਦਾ।
ਹਾਂ ਹਾਂ, ਠੀਕ ਆ, ਠੀਕ ਆ।
ਹਾਂਜੀ ਵੀਰ ਜੀ,
ਲਓ ਵੀ
ਆ ਮੜੀ ਜੀ ਨਾ ਇਧਰਲੇ ਬੰਨੇ ਭਲ ਜੀ ਹੈਗੀ ਜੀ।
ਆ ਇਧਰ ਭਲੂਣ ਇੱਕ ਪਾਸੇ।
ਹਾਂਜੀ ਹੈਗੀ ਆ।
ਠੀਕ ਆ ਜੀ।
ਹਾਂਜੀ ਵੀਰ ਜੀ,
ਲੈ ਵੀ ਇਹ ਇਹ ਦੱਸ ਕਰਨ, ਇਹ ਕੀ ਕਰਦਾ ਮੁੱਲ ਦਾ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੀ ਆਪਣਾ, ਕੋਈ ਪੰਜਾਹ ਬਵੰਜਾ ਨਹੀਂ ਕਰਨਾ, ਪੰਤਾਲੀ ਹਜ਼ਾਰ ਚੋਂ ਛੋਟ ਕਰ ਦਾਂਗੇ।
ਹਾਂ ਹਾਂ, ਪੰਤਾਲੀ ਚੋਂ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ ਜੀ। ਲਓ ਜੀ, ਇਹ ਦੋਸਤੋ ਪੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਹੋ ਜਾਊਗੀ, ਠੀਕ ਆ ਜੀ। ਸੋ ਬਾਕੀ ਮੇਰਾ ਵੀਰ ਤੁਸੀਂ ਕੰਟੈਕਟ ਕਰ ਲਿਓ, ਜਿੱਥੇ ਕਿ ਤੈਅ ਪੈਂਦੀ ਆ ਉੱਥੇ ਤੁਸੀਂ ਬਿਠਾ ਲਿਓ, ਠੀਕ ਆ ਜੀ। ਸੋ ਜਿੰਨਾ ਵੀ ਮਾਰਜਨ ਹੁੰਦਾ ਦੋਸਤੋ, ਜਿੰਨੀ ਕੁ ਛੋਟ ਛੱਪੇ ਦੀ ਗੁੰਜਾਇਸ਼ ਹੁੰਦੀ ਆ, ਉਨੀ ਕੁ ਕਸਰ ਜ਼ਰੂਰ ਕੱਢ ਦਿੱਤੀ ਜਾਊਗੀ, ਠੀਕ ਆ। ਸੋ ਵੱਛੀ ਚੰਗੀ ਆ, ਕੋਈ ਭਰਾ ਛੱਡ ਕੇ ਨਹੀਂ ਜਾਂਦਾਗਾ, ਕ੍ਰੋਸ ਅੰਗ ਆ ਤੇ ਵਾਧੇ ਬੰਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ, ਠੀਕ ਆ। ਇੱਧਰ ਕਰਨ ਆ ਜਾਈਏ ਤੇ ਇੱਕ ਆਪਣੇ ਕੋਲ ਇੱਕ ਲਾਸਟ ਵਿੱਚ ਇਹ ਨਗ ਆ ਜਾਂਦਾ,
ਹਾਂਜੀ ਵੀਰ ਜੀ, ਡੱਬੀ ਵੈੜ ਆ ਗਈ।
ਤੇ ਇਹਦਾ ਕੀ ਵੇਰਵਾ ਭਰਾ?
ਇਹ ਵੀਰ ਜੀ ਕੋਈ ਵੀਰ ਦੂਜਾ ਸੂਆ ਮੰਨ ਲੇ, ਕੋਈ ਵੀਰ ਤੀਜਾ ਮੰਨ ਲੇ, ਪਰ ਆਪਾਂ ਦੂਜਾ ਕਰਕੇ ਲਈ ਆ।
ਓਕੇ, ਠੀਕ ਆ, ਠੀਕ ਆ ਜੀ।
ਇਹ ਪਰਸੋਂ ਦੀ ਸੂਈ ਜੀ। ਹਾਂਜੀ ਤੇ ਚਵਾਈ ਚਵੂਈ ਦੀ ਇਹ ਵੀ ਬਹੁਤ ਜ਼ਿਆਦਾ ਠੰਡੀ, ਭਾਵੇਂ ਇਦਾਂ ਹੀ ਬਹਿ ਜਾਓ, ਚੂਣ ਚਾਣ ਬਹੁਤ ਚੰਗੀ।
ਹਾਂ ਹਾਂ, ਮਾਲ ਹੈ ਸੀਲ ਸਰਾਗੀ ਸਾਰਾ।
ਇੱਧਰ ਵੇਖੋ, ਇਦਾਂ ਹੀ ਆ ਧਾਰਾਂ ਮਾਰ ਕੇ ਬਾਹਰ, ਬਹੁਤ ਜ਼ਿਆਦਾ। ਇੱਧਰ ਵਿਖਾ ਦੇ ਵੀਰ ਜੀ ਮੈਨੂੰ।
ਹਾਂ, ਆ ਕਰੋ ਚੈੱਕ ਜੀ।
ਦੁੱਧ ਵੀ ਚਿੱਟਾ ਮਈਆਂ ਵਾਂਗੂ ਹੈ।
ਮਈਆਂ ਵਾਲਾ ਸਾਰੇ ਕੰਮ ਹੀ ਸੰਧੂ ਸਾਹਿਬ ਮਈਆਂ ਵਰਗੇ ਆ।
ਹਾਂ,
ਹਾਂਜੀ, ਚਵਾਈ ਵੀ ਬਹੁਤ ਜ਼ਿਆਦਾ
ਆਹ ਦੇਖੋ ਜੀ,
ਇਹ ਵੀ ਮੈਂ ਵਰਗੀ ਆ।
ਖਰੀ ਆ। ਹੈ ਗਾੜੀ ਥੋੜੀ ਜਿਹੀ ਮੈਂ ਤੇ ਪਿਛਾੜੀ ਜ਼ਿਆਦੀ ਇਹਦੀ ਮਈਆਂ ਵਾਂਗੂ ਹੀ
ਬਿਲਕੁਲ ਬਿਲਕੁਲ। ਹਾਂ, ਐ ਆ ਵੀ ਚਲੋ ਰੱਬ ਨੇ ਵਹਿੜ ਬਣਾਈ, ਪਰ ਹੈ ਮੈਂ ਵਾਲੀ ਗੱਲਬਾਤ ਹੈ।
ਹੈ। ਮੈਂ ਵਾਲਾ ਹਿਸਾਬ ਹੀ ਆ ਸੰਧੂ ਸਾਹਿਬ, ਥਣ ਥੁਣ ਵੀ ਬੜਾ ਚੰਗਾ।
ਥਾਨ ਥੁਣ ਬੜਾ ਵਧੀਆ ਤੇ ਬਾਕੀ ਬਾਡੀ ਬਣਤਰ ਹੈ ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ ਹਾਂਜੀ, ਫੈਟ ਫੂਡ ਵੀ ਚੰਗੀ ਆਊਗੀ ਇਹਦੀ।
ਠੀਕ, ਮਗਰ ਵੱਛਾ ਆ ਗਿਆ।
ਹਾਂਜੀ, ਵੱਛਾ ਆ ਗਿਆ ਮਗਰ।
ਕਿੰਨੇ ਦਿਨਾਂ 'ਚ ਜਾ ਰਹੀ ਹੁਣ ਇਹ?
ਇਹ ਵੀਰ ਜੀ ਪਰਸੋਂ ਸੂਈ, ਤੀਜਾ ਦਿਨ ਹੋ ਗਿਆ।
ਤੀਜਾ।
ਹਾਂਜੀ
ਤੇ ਹੈਗੀ ਸਟਾਰਟਿੰਗ ਇੱਥੋਂ ਦਸ ਗਿਆਰਾਂ ਤੋਂ।
ਹਾਂਜੀ, ਦਸ ਕਿਲੋ ਸੰਧੂ ਸਾਹਿਬ ਬੋਲਾ ਤਿਆਰ ਆ।
ਠੀਕ ਆ, ਠੀਕ ਆ। ਲਿਆ ਕਰਨ।
ਹਾਂਜੀ, ਘੁੰਮ ਵੱਛਾ ਥਾਂ
ਲਓ ਦੋਸਤੋ, ਇਹ ਵੀ ਕ੍ਰੋਸ ਅੰਗ ਦੇ ਵਿੱਚ, ਐਚ ਐਫ ਕ੍ਰੋਸ ਅੰਗ ਦੇ ਵਿੱਚ ਡੱਬੀ ਵੈੜ ਆ, ਬੱਚਾ ਮਗਰ ਬੱਚਾ, ਮੇਲ ਕਾਫ।
ਥਣ ਥੁਣ ਬੜਾ ਸਪੈਸ਼ਲ ਲੱਗਾ ਜੀ ਬੈਠ ਦਾ।
ਬਾਕੀ ਥਣ ਸਪੈਸ਼ਲ ਹੀ ਆ, ਜਿਹੜੀ ਗੱਲ ਮੇਨ ਆਪਾਂ ਕਰਦੇ ਆ ਮੁੱਖ ਵੀ ਥਣ ਵਹਿੜਾ ਥਣਾਂ ਦੇ ਨਾਲ ਹੀ ਆ, ਬਾਕੀ ਥਣ ਪੂਰਾ ਥੀ ਚਵਾਈ ਵਾਲਾ, ਠੀਕ ਆ ਜੀ।
ਹਾਂਜੀ ਹਾਂਜੀ, ਪੂਰਾ ਸਪੈਸ਼ਲ ਥਣ ਲੱਗਾ।
ਵਿਰਲਾ ਬੁਰਲਾ ਚੰਗੀਆਂ ਨੇ, ਕਰੋ ਚੈੱਕ।
ਹਾਂਜੀ, ਬਾਕੀ ਰੰਗ ਪ੍ਰਿੰਟ ਹੀ ਸੰਧੂ ਸਾਹਿਬ ਇਹਦਾ ਰੰਗ ਦਾ ਹੀ ਦਸ ਹਜ਼ਾਰ ਦਾ ਵਾਧਾ ਜੀ।
ਹੂੰ ਹੂੰ
ਹਾਂਜੀ,
ਮੈਨੂੰ ਲੱਗਦਾ ਵੀ ਅੱਜ ਬੱਚੀਆਂ ਵੈਸੇ ਵੀ ਸਾਰੀਆਂ ਕੋਈ ਬਿਨਾਂ ਬੰਗੇ ਰੱਸੀ ਰੁੱਸੀ ਦੇ ਚਵਾਈ ਕਰਨ ਵਾਲੀਆਂ।
ਬਿਨਾਂ ਰੱਸੀ ਵਾਲੀਆਂ ਸੰਧੂ ਸਾਹਿਬ ਸਾਰੀਆਂ ਠੰਡੀਆਂ ਧੀਰੀਆਂ ਵਾ, ਕੋਈ ਇਹ ਗਰਮ ਗੁਰਮ ਨਹੀਂ ਹੈਗੀ। ਜਿਹੜੀ ਗੱਲ ਹੋਊਗੀ ਆਪਾਂ ਪਹਿਲਾਂ ਹੀ ਦੱਸਾਂਗੇ ਭੈਣ ਭਰਾਵਾਂ ਨੂੰ, ਕੱਲ ਨੂੰ ਕੋਈ ਭੈਣ ਭਰਾ ਆਪਣੇ ਘਰੇ ਆ ਕੇ ਖਰਾਬ ਨਹੀਂ ਹੋਊਗਾ।
ਅੱਛਾ ਜੀ, ਮੱਝਾਂ ਵਾਂਗੂ ਪਿਛਲੇ ਥਣਾਂ 'ਚ ਜ਼ਿਆਦਾ ਦੁੱਧ।
ਹਾਂਜੀ ਹਾਂਜੀ, ਪਛਾੜ ਚ ਦੁੱਧ ਜ਼ਿਆਦਾ ਇਹਦੇ।
ਆ ਪੀੜਾ ਇਹਨਾਂ ਦੁੱਧ
ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ। ਤੇ ਇਹ ਵੀ ਦੋਸਤੋ ਵੈੜ ਚੰਗੀ ਆ, ਕ੍ਰੋਸ ਅੰਗ ਦੇ ਵਿੱਚ।
ਉਹ ਚਵਾਈ ਦੀ
ਥੋੜਾ ਜਿਹਾ ਨਜ਼ਦੀਕੀ ਤੋਂ ਆਪਾਂ ਤੁਹਾਨੂੰ ਇੱਕ ਵਾਰੀ ਥਣ ਦਿਖਾ ਦਈਏ। ਆਹ ਕਰੋ ਚੈੱਕ। ਠੀਕ ਆ,
ਬਾਕੀ ਇੱਕਦਮ ਮੈਂ ਫਿੱਟ ਚੱਡੇ ਦੀ ਸੰਧੂ ਸਾਹਿਬ।
ਬਿਲਕੁਲ ਜੀ ਬਿਲਕੁਲ। ਲੈ ਵੀ ਕਰਨ, ਇਹਦੀ ਵੀ ਮੰਗ ਦੱਸ ਦੇ ਫਿਰ ਕੀ ਕਰਨਾ ਡਿਮਾਂਡ।
ਹਾਂਜੀ, ਮੁੱਲ ਵੀਰ ਜੀ ਇਹਦਾ ਆਪਾਂ ਜਾਇਜ਼ ਹੀ ਆ, ਕੋਈ ਪੰਤਾਲੀ ਨਹੀਂ, ਕੋਈ ਪੰਜਾਹ ਨਹੀਂ, ਬਤਾਲੀ ਹਜ਼ਾਰ ਚੋਂ ਛੋਟ ਕਰ ਦਾਂਗੇ।
ਹੂੰ ਹੂੰ ਆ ਬਤਾਲੀ ਚੋਂ ਹਾਂ ਨਾ ਜੀ ਵਾਲੀ ਗੱਲ।
ਹਾਂਜੀ, ਪੂਰੇ ਚਾਲੀ ਦੀ ਦੇ ਦਾਂਗੇ, ਉਹ ਚੋਂ ਵੀ ਪੰਜ ਸੌ ਛੱਡ ਦਾਂਗੇ ਸੰਧੂ ਸਾਹਿਬ।
ਚਲੋ ਜੀ, ਠੀਕ ਆ ਜੀ।
ਹਾਂਜੀ, ਪਰ ਹੁਣ ਇਹਦੇ ਚੋਂ ਸੌ ਪੰਜਾਹ ਛੋੜੀ ਹੋਣੀ ਹੈ, ਬਾਅਦ ਚੋਂ ਕੋਈ ਭੈਣ ਭਰਾ ਨਾ ਕਵੇ ਇੰਨੇ ਦੀ ਦੇ ਦੇ, ਪੈਂਤੀ ਦੀ ਦੇ ਦੇ, ਛੱਤੀ ਦੀ ਦੇ ਦੇ, ਉਹ ਕੰਮ ਨਹੀਂ ਜੇ ਹੋਣਾ।
ਹੂੰ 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 ਵੀ ਕਸਰਾਂ ਕੱਢਤੀਆਂ ਗਾੜੀਆਂ ਇਹ ਗੱਲ।
ਕੱਢਤੀਆਂ ਸਾਰੀਆਂ ਕਸਰਾਂ, ਪਰ ਇੰਨੇ ਦੀ ਦਿੰਦਾ ਨਹੀਂ ਜੇ ਵੈੜ ਕੋਈ। ਬਾਕੀ ਰੰਗ ਹੀ ਬਹੁਤ ਜ਼ਿਆਦਾ ਚੰਗਾ ਕਰਮ ਵਾਲੀ ਦਾ।
ਲਓ ਵੀ ਦੋਸਤੋ, ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਜਿਹੜਾ ਵੀਰਾਂ ਦਾ ਵੀ ਚਾਲੀ ਹਜ਼ਾਰ ਦੀ ਆਪਾਂ ਤੁਹਾਨੂੰ ਛੱਡ ਦਿਆਂਗੇ, ਲੈ ਤੇ ਚਾਲੀ ਹਜ਼ਾਰ, ਠੀਕ ਆ ਜੀ।
ਹਾਂਜੀ,
ਤੇ ਇਹ ਅੱਜ ਨਗ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਠੀਕ ਆ ਜੀ। ਟੋਟਲ ਪੰਜ ਐਨੀਮਲ ਨੇ ਅੱਜ ਵੀਰ ਕਰਨ ਹੋਣਾ ਦੇ ਇਸ ਅੱਡੇ ਤੇ, ਇਸ ਕਿੱਲੇ ਤੇ, ਠੀਕ ਆ ਜੀ। ਤੇ ਬਾਕੀ ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ, ਪਸ਼ੂ ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਜ਼ਿਆਦਾਤਰ ਵਹਿੜਾਂ ਤੁਸੀਂ ਵੇਖਦੇ ਰਹਿੰਦੇ ਹੋ ਇਸ ਕਿੱਲੇ ਤੋਂ, ਠੀਕ ਆ ਜੀ। ਤੇ ਹੋਰ ਕਰਨ ਕੋਈ ਗੱਲਬਾਤ?
ਗੱਲਬਾਤ ਵੀਰ ਜੀ ਕੋਈ ਵੀ ਆਵੇ ਭੈਣ ਭਰਾ ਆਪਣੀ ਚਵਾਈ ਕਰੇ, ਤਸੱਲੀ ਕਰੇ।
ਇੱਥੇ ਚਵਾਈ ਕਰੇਗਾ ਘਰ ਦਾ ਕੋਈ ਲਾਂਭਾ ਨਹੀਂ ਲੈਣਾ।
ਘਰੇ ਕਿਸੇ ਦੇ ਆਪਾਂ ਵੀਰ ਜੀ ਪੱਠੇ ਪਾਉਣ ਤੇ ਜਾਣਾ ਨਹੀਂ ਹੈਗਾ।
ਆਪਣੇ ਦੋ ਟਾਈਮ ਤਸੱਲੀ ਕਰਕੇ ਜਾਣੀ ਗਾੜੀ।
ਨਾ ਬਿਲਕੁਲ ਜੀ,
ਕੋਈ ਵੀ ਵੀਰ ਆਵੇ ਆਪਣੇ ਘਰੇ ਚਵਾਈ ਕਰਕੇ ਤਸੱਲੀ ਕਰਕੇ ਖੜੇ, ਕਿਉਂ ਕੱਲ ਨੂੰ ਕੋਈ ਭੈਣ ਭਰਾ ਖੜ ਕੇ ਕਵੇ ਤੁਸੀਂ ਇੰਨਾ ਦੁੱਧ ਦੱਸਦੇ ਹੋ ਇੰਨਾ ਨਿਕਲਿਆ, ਆਪਣੇ ਘਰੇ ਦੋ ਟਾਈਮ ਤਸੱਲੀ ਕਰੇ।
ਆਪਾਂ ਤਾਂ ਹਮੇਸ਼ਾ ਹਾਂ ਹਾਂ ਇੱਥੇ ਤਸੱਲੀ ਕਰੋ, ਠੀਕ ਆ ਜੀ।
ਹਾਂਜੀ
ਗਾੜੀ ਦੇ ਅਗਲੇ ਦੇ ਸਾਹਮਣੇ ਹੁੰਦੀ ਆ,
ਹਾਂਜੀ
ਬਸ ਜੀ ਬਸ,
ਜਿੰਨਾ ਪਾਊ ਓਨਾ ਚੋਲੂ।
ਸਹੀ ਆ।
ਹਾਂਜੀ,
ਲਓ ਵੀ ਭਰਾਵੋ, ਹਮੇਸ਼ਾ ਇੱਕੋ ਇੱਕ ਆਪਾਂ ਬੇਨਤੀ ਸਾਰਿਆਂ ਨੂੰ ਕਰਦੇ ਹੁੰਦੇ ਆ ਤੇ ਇੱਕ ਵਾਰੀ ਫੇਰ ਅਪੀਲ ਕਰ ਦਿੰਦੇ ਆ, ਜਿੰਨਾ ਦੁੱਧ ਦੱਸਿਆ ਜਾਂਦਾ ਇੱਥੇ ਆਪਣੀ ਨਰਕ ਪਰਖ ਕਰ ਲਿਆ ਕਰੋ, ਉਸ ਤੋਂ ਬਾਅਦ ਘਟਾਉਣਾ ਵਧਾਉਣਾ ਅੱਗੇ ਸੇਵਾ ਤੇ ਡਿਪੈਂਡ ਆ।
ਤੇ ਇੱਕ ਕਰਨ ਨੰਬਰ ਕਰ ਥਾਂ ਜੀ ਆਪਣੇ।
ਨੰਬਰ ਵੀਰ ਜੀ ਬਿਆਸੀ ਅਠਾਸੀ ਪਚਾਸੀ ਪੰਜਾਹ ਨੱਬੇ, ਇੱਕ ਹੈਗਾ ਅਠੱਤਰ ਇੱਕ ਸੌ ਚਾਲੀ ਇੱਕੀ ਸੱਤ ਅੱਸੀ।
ਠੀਕ ਹੈ ਭਰਾ, ਠੀਕ ਆ।
ਹਾਂਜੀ ਹਾਂਜੀ ਵੀਰ ਜੀ।
ਲਓ ਦੋਸਤੋ, ਨੰਬਰ ਦੋਵੇਂ ਵੀਰ ਕਰਨ ਦੇ ਸਕਰੀਨ ਦੇ ਉੱਪਰ ਚੱਲਣ ਡਏ ਆ ਤੇ ਮਾਲ ਵੀਰ ਹੋਣੀ ਵੱਡੀ ਗਿਣਤੀ ਦੇ ਵਿੱਚ ਲੈਂਦੇ ਆ, ਠੀਕ ਹੈ ਜੀ। ਤੇ ਪਹਿਲਾਂ ਗੁਜਰਾਤ, ਮਹਾਰਾਸ਼ਟਰ, ਬੰਬੇ ਇਧਰਲੇ ਪਾਸੇ ਵੀ ਮਾਲ ਆਨਲਾਈਨ ਡਿਲੀਵਰੀ ਵੀ ਕਰਦੇ ਆ ਤੇ ਰੂਟੀਨ ਦੇ ਵਿੱਚ ਉਹ ਵੀ ਕੰਮ ਕਿਤੇ ਨਾ ਕਿਤੇ ਚੱਲਦੇ ਰਹਿੰਦੇ ਆ।
ਹਾਂਜੀ
ਫਿਲਹਾਲ ਇੱਥੇ ਪੱਕਾ ਟਿਕਾਣਾ, ਠੀਕ ਹੈ ਜੀ, ਤੇ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਤੁਸੀਂ ਕਰਨੀ ਹੁੰਦੀ ਆ, ਠੀਕ ਆ।
ਵੀਰ ਜੀ, ਇਹਦਾ ਆਪਾਂ ਵੀਡੀਓ ਤੇ ਚਲੋ ਸੂਆ ਸੋਇਆ ਮਾਲ ਪਾਈਦਾ, ਉਦਾਂ ਕੋਈ ਭੈਣ ਭਰਾ ਹੋਵੇ ਗੱਬਣਾ ਵੈੜਾਂ ਵੀ ਆਪਣੇ ਕੋਲ ਦਸ ਖੜੀਆਂ ਇਸ ਟਾਈਮ।
ਆ ਠੀਕ ਆ, ਠੀਕ ਆ, ਠੀਕ ਆ,
ਹਾਂਜੀ, ਉਹ ਥੋੜੀਆਂ ਦੋ ਦੋ ਚਾਰ ਚਾਰ ਦਿਨ ਦੀਆਂ ਕੱਚੀਆਂ ਵਾ ਸਾਰੀਆਂ ਹੀ।
ਠੀਕ ਆ, ਠੀਕ ਆ।
ਹਾਂਜੀ
ਤੇ ਠੀਕ ਆ ਕਰਨ ਭਾਈ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਲਓ ਦੋਸਤੋ, ਇਹ ਨਗ ਨੇ, ਠੀਕ ਆ ਜੀ। ਬਾਕੀ ਪਸ਼ੂ ਆਉਂਦੇ ਰਹਿੰਦੇ ਆ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।